ਦੋ ਭੇਡਾਂ ਨੂੰ ਲੈ ਕੇ ਇੱਕ ਐਕਸਪੈਰੀਮੈਂਟ ਕੀਤਾ ਗਿਆ। ਦੋਨਾਂ ਭੇਡਾਂ ਦਾ ਵਜਨ, ਸਿਹਤ ਤੇ ਉਹਨਾਂ ਦੀ ਉਮਰ ਬਰਾਬਰ ਸੀਗੀ। ਦੋਨਾਂ ਭੇਡਾਂ ਨੂੰ ਅਲੱਗ-ਅਲੱਗ ਪਿੰਜਰਿਆਂ ਦੇ ਵਿੱਚ ਰੱਖਿਆ ਗਿਆ। ਇੱਕ ਪਿੰਜਰੇ ਦੇ ਵਿੱਚ ਇੱਕ ਭੇਡ ਨੂੰ ਰੱਖਿਆ ਗਿਆ, ਉਹਦੇ ਨਾਲ ਇੱਕ ਭੇੜੀਆ ਰੱਖਿਆ ਗਿਆ। ਇਹ ਗੱਲ ਨੂੰ ਯਕੀਨੀ ਬਣਾਇਆ ਗਿਆ ਕਿ ਭੇੜੀਆ ਉਹਦੇ ਤੇ ਹਮਲਾ ਕਰਕੇ ਉਹਨੂੰ ਮਾਰ ਨਾ ਸਕੇ। ਮਾਹੌਲ ਦੋਨਾਂ ਨੂੰ ਹੀ ਬਰਾਬਰ ਦਿੱਤਾ ਗਿਆ, ਪਰ ਇੱਕ ਭੇਡ ਦੇ ਪਿੰਜਰੇ ਦੇ ਵਿੱਚ ਉਹ ਇਕੱਲੀ ਸੀ ਤੇ ਦੂਜੇ ਪਿੰਜਰੇ ਦੇ ਵਿੱਚ ਉਹਦੇ ਨਾਲ ਇੱਕ ਭੇੜੀਆ ਰੱਖਿਆ ਗਿਆ ਸੀ। ਸਮੇਂ-ਸਮੇਂ ਤੇ ਦੋਨਾਂ ਭੇਡਾਂ ਨੂੰ ਬਰਾਬਰ ਖਾਣਾ, ਬਰਾਬਰ ਮਾਹੌਲ, ਬਰਾਬਰ ਦੀ ਡਾਕਟਰੀ ਜਾਂਚ ਦਿੱਤੀ ਜਾਂਦੀ ਆ। ਪਰ ਥੋੜੇ ਸਮੇਂ ਬਾਅਦ ਇਹ ਹੁੰਦਾ ਕਿ ਜਿਹੜੀ ਭੇਡ ਦੇ ਨਾਲ ਭੇੜੀਏ ਨੂੰ ਰੱਖਿਆ ਗਿਆ ਹੁੰਦਾ, ਉਹਦਾ ਹੌਲੀ-ਹੌਲੀ ਕਰਕੇ ਵਜਨ ਘਟਣਾ ਸ਼ੁਰੂ ਹੋ ਜਾਂਦਾ। ਉਹ ਹੌਲੀ-ਹੌਲੀ ਕਰਕੇ ਬਿਮਾਰ ਰਹਿਣਾ ਸ਼ੁਰੂ ਹੋ ਜਾਂਦੀ ਆ ਤੇ ਕੁਝ ਸਮੇਂ ਬਾਅਦ ਉਹ ਲੰਬਾ ਟਾਈਮ ਬਿਮਾਰ ਰਹਿਣ ਤੋਂ ਬਾਅਦ ਆਖਿਰਕਾਰ ਮਰ ਜਾਂਦੀ ਆ। ਦੂਸਰੇ ਪਾਸੇ ਦੂਜੀ ਭੇਡ ਦਾ ਵਜਨ ਵੱਧਦਾ ਰਹਿੰਦਾ ਤੇ ਉਹ ਉਸੇ ਤਰ੍ਹਾਂ ਤੰਦਰੁਸਤ ਰਹਿੰਦੀ ਆ। ਹੁਣ ਇਹ ਹੋਇਆ ਕਿ ਜਿਹੜੀ ਭੇਡ ਦੇ ਨਾਲ ਭੇੜੀਏ ਨੂੰ ਰੱਖਿਆ ਗਿਆ ਸੀਗਾ, ਉਹ ਹਮੇਸ਼ਾ ਡਰ ਦੇ ਵਿੱਚ, ਸਹਿਮੇ ਹੋਏ ਮਾਹੌਲ ਦੇ ਵਿੱਚ ਰਹਿੰਦੀ ਸੀਗੀ। ਉਹਦੇ ਅੰਦਰਲੇ ਡਰ ਨੇ ਉਹਨੂੰ ਬਿਮਾਰ ਕਰਨਾ ਸ਼ੁਰੂ ਕਰ ਦਿੱਤਾ। ਉਹਦੇ ਅੰਦਰ ਦੇ ਡਰ ਦੇ ਕਾਰਨ ਹੀ ਉਹ ਬਿਮਾਰ ਹੋ ਕੇ ਇੱਕ ਦਿਨ ਮਰ ਜਾਂਦੀ ਆ। ਬਸ ਇਹੀ ਉਹ ਉਦਾਹਰਣ ਜਾਂ ਕਹਾਵਤ ਆ ਜਿਹੜੀ ਸਾਨੂੰ ਬਜ਼ੁਰਗ ਦਿੰਦੇ ਹੁੰਦੇ ਆ ਕਿ ਚਿੰਤਾ ਚਿਖਾ ਦੇ ਬਰਾਬਰ ਹੁੰਦੀ ਆ।